ਇਨੇ ਦਿਨੀ ਲੋਕ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦੀ ਮੁੜ ਖੋਜ ਕਰ ਰਹੇ ਨੇ। ਇਸ ਦਾ ਕਾਰਨ ਹੈ ਇਮਤਿਆਜ਼ ਅਲੀ ਦੀ ਫਿਲਮ ਚਮਕੀਲਾ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਅਮਰ ਸਿੰਘ ਚਮਕੀਲਾ ਦਾ ਕਿਰਦਾਰ ਨਿਭਾ ਰਹੇ ਨੇ। ਇਹ ਫਿਲਮ ਸ਼ੁੱਕਰਵਾਰ ਨੂੰ ਨੈਟਫਲਿਕਸ ਦੇ ਉੱਪਰ ਵੀ ਰਿਲੀਜ਼ ਹੋਈ। ਚਮਕੀਲਾ 1980 ਦੇ ਦਹਾਕੇ ਵਿੱਚ ਪੰਜਾਬੀ ਸੰਗੀਤ ਦੀ ਦੁਨੀਆ ਵਿੱਚ ਸਭ ਤੋਂ ਮਸ਼ਹੂਰ ਸਟਾਰ ਸੀ। ਉਸ ਸਮੇਂ ਉਹ ਪੰਜਾਬੀ ਗਾਇਕਾਂ ਵਿੱਚ ਕੈਸਟਾਂ ਅਤੇ ਰਿਕਾਰਡਾਂ ਦਾ ਸਭ ਤੋਂ ਵੱਡਾ ਵਿਕਣ ਵਾਲਾ ਆਰਟਿਸਟ ਸੀ। ਚਮਕੀਲਾ ਦਾ 1988 ਦੇ ਵਿੱਚ ਸਿਰਫ 27 ਸਾਲ ਦੀ ਉਮਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ, ਜਿਸ ਦਾ ਭੇਤ ਅੱਜ ਤੱਕ ਨਹੀਂ ਸੁਲਝਿਆ। ਚਮਕੀਲਾ ਜੋ ਕਿਸੇ ਸਮੇਂ ਆਪਣੇ ਸਮੇਂ ਦਾ ਸਭ ਤੋਂ ਵੱਡਾ ਸੰਗੀਤ ਸਟਾਰ ਸੀ, ਉਸ ਨੂੰ ਲੋਕਾਂ ਦੁਆਰਾ ਜਿਹੜਾ ਵਿਸਾਰ ਦਿੱਤਾ ਗਿਆ ਸੀ, ਪਰ ਹੁਣ ਉਸ ਦੇ ਉੱਤੇ ਫਿਲਮ ਬਣਨ ਤੋਂ ਬਾਅਦ ਲੋਕਾਂ ਨੂੰ ਉਸ ਬਾਰੇ ਫਿਰ ਤੋਂ ਪਤਾ ਲੱਗ ਰਿਹਾ। ਹੁਣ ਚਮਕੀਲਾ ਦੀ ਪ੍ਰਸਿੱਧੀ ਦੇ ਨਾਲ ਜੁੜੀ ਅਜਿਹੀ ਘਟਨਾ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਬਾਲੀਵੁੱਡ ਫੈਨਸ ਵੀ ਹੈਰਾਨ ਰਹਿ ਰਹੇ ਨੇ ਤੇ ਹੈਰਾਨ ਰਹਿ ਵੀ ਜਾਣਗੇ ਜਿਹੜੇ ਕਿ ਇਸ ਫਿਲਮ ਨੂੰ ਦੇਖਣਗੇ। ਉਸ ਤੋਂ ਬਾਅਦ ਕੀ ਕੁਝ ਰਿਵਿਊ ਆਇਆ ਤਾਂ ਤੁਸੀਂ ਵੀ ਜ਼ਰੂਰ ਦੱਸਣਾ ਜੇਕਰ ਤੁਸੀਂ ਚਮਕੀਲਾ ਮੂਵੀ ਦੇਖ ਚੁੱਕੇ ਹੋ। ਤੇ ਰਿਪੋਰਟਾਂ ਦੇ ਮੁਤਾਬਕ ਦੱਸਦੇ ਹਾਂ ਕਿ ਚਮਕੀਲਾ ਦੇ ਦੋਸਤ ਸਵਰਨ ਸਵਿਆ ਨੇ ਇੱਕ ਪੁਰਾਣੇ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਉਹਨਾਂ ਦਾ ਦੋਸਤ ਅਮਿਤਾਭ ਬੱਚਨ ਜਿੰਨਾ ਹੀ ਜਿਹੜਾ ਹੈਂਡਸਮ ਲੱਗਦਾ ਸੀ। ਸਵਰਨ ਨੇ ਦੱਸਿਆ ਸੀ ਕਿ ਚਮਕੀਲਾ ਹੀਰੇ ਵਰਗਾ ਬੰਦਾ ਸੀ। ਅਮਰ ਸਿੰਘ ਚਮਕੀਲਾ ਨੂੰ ਪੰਜਾਬ ਦੇ ਲੋਕ ਬਹੁਤ ਪਿਆਰ ਕਰਦੇ ਸਨ। ਚਮਕੀਲਾ ਨੂੰ ਲੋਕ ਗਾਇਕ ਵਜੋਂ ਹੀ ਜਾਣਦੇ ਸਨ ਤੇ ਹੁਣ ਬਹੁਤ ਘੱਟ ਲੋਕ ਜਾਣਦੇ ਹਨ ਕਿ ਉਹ ਹੀਰੇ ਵਰਗਾ ਇਨਸਾਨ ਸੀ। ਇੱਕ ਵਾਰ 1986 ਦੇ ਵਿੱਚ ਜਦੋਂ ਉਹ ਮੇਰੇ ਘਰ ਆਇਆ ਤਾਂ ਦੇਖਿਆ ਕਿ ਮੇਰੀ ਮਾਂ ਬਿਮਾਰ ਹੈ, ਉਸਨੇ ਮੈਨੂੰ 10,000 ਰੁਪਏ ਦਿੱਤੇ, ਜੋ ਉਸ ਸਮੇਂ ਬਹੁਤ ਵੱਡੀ ਗੱਲ ਸੀ। ਜਦੋਂ ਚਮਕੀਲਾ ਨੇ ਸ਼੍ਰੀਦੇਵੀ ਦੇ ਨਾਲ ਫਿਲਮ ਨੂੰ ਠੁਕਰਾ ਦਿੱਤਾ ਸੀ, ਸਵਰਨਾ ਸਿਵਿਆ ਨੇ ਆਪਣੇ ਇੰਟਰਵਿਊ ਵਿੱਚ ਦੱਸਿਆ ਸੀ ਕਿ ਫਿਲਮ ਸਟਾਰ ਸ਼੍ਰੀਦੇਵੀ ਵੀ ਚਮਕੀਲਾ ਦੀ ਫੈਨ ਸੀ ਅਤੇ ਉਸ ਦੇ ਨਾਲ ਫਿਲਮ ਕਰਨਾ ਚਾਹੁੰਦੀ ਸੀ। ਸਿਵਿਆ ਨੇ ਦੱਸਿਆ, ਸ਼੍ਰੀਦੇਵੀ ਅਮਰ ਸਿੰਘ ਚਮਕੀਲਾ ਦੀ ਫੈਨ ਸੀ। ਉਸਨੇ ਉਸ ਨੂੰ ਇੱਕ ਫਿਲਮ ਦੇ ਵਿੱਚ ਆਪਣਾ ਹੀਰੋ ਬਣਨ ਦੇ ਲਈ ਕਿਹਾ ਸੀ, ਪਰ ਚਮਕੀਲਾ ਨੇ ਕਿਹਾ ਮੈਂ ਹਿੰਦੀ ਨਹੀਂ ਬੋਲ ਸਕਦਾ। ਉਸ ਨੂੰ ਇੱਕ ਮਹੀਨੇ ਦੇ ਅੰਦਰ ਹਿੰਦੀ ਦੀ ਸਿਖਲਾਈ ਦੇਣ ਦੀ ਪੇਸ਼ਕਸ਼ ਵੀ ਕੀਤੀ ਗਈ ਸੀ, ਪਰ ਉਸਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਸੀ ਕਿ ਉਹ ਇੱਕ ਮਹੀਨੇ ਦੇ ਵਿੱਚ ਮੈਨੂੰ 10 ਲੱਖ ਰੁਪਏ ਦਾ ਨੁਕਸਾਨ ਜਾਵੇਗਾ, ਕਿ ਉਸ ਨੂੰ ਜਿਹੜਾ 10 ਲੱਖ ਰੁਪਏ ਦਾ ਨੁਕਸਾਨ ਹੋ ਜਾਵੇਗਾ। ਤਾਂ ਕਰਕੇ ਸ਼੍ਰੀਦੇਵੀ ਉਹਨਾਂ ਦੇ ਨਾਲ ਪੰਜਾਬੀ ਫਿਲਮ ਕਰਨ ਲਈ ਵੀ ਤਿਆਰ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਇਮਤਿਆਜ਼ ਅਲੀ ਦੀ ਫਿਲਮ ਚਮਕੀਲਾ ਨੈਟਫਲਿਕਸ ਦੇ ਉੱਪਰ ਸਟ੍ਰੀਮ ਕਰ ਰਹੀ ਹੈ। ਅਮਰ ਸਿੰਘ ਚਮਕੀਲਾ ਦੇ ਜੀਵਨ ਦੇ ਉੱਤੇ ਆਧਾਰਿਤ ਇਸ ਫਿਲਮ ਦੇ ਵਿੱਚ ਦਿਲਜੀਤ ਦੇ ਨਾਲ ਪਰਿਣੀਤੀ ਚੋਪੜਾ ਵੀ ਹੈ। ਚੋਪੜਾ ਨੇ ਚਮਕੀਲਾ ਦੀ ਜੋੜੀਦਾਰ ਜਿਹੜਾ ਉਸਦੀ ਪਤਨੀ ਅਮਰਜੋਤ ਕੌਰ ਦੀ ਭੂਮਿਕਾ ਨਿਭਾਈ ਹੈ।
ਤੇ ਚਮਕੀਲਾ ਤੇ ਹੋਏ ਹਮਲੇ ਦੇ ਵਿੱਚ ਉਸ ਦੇ ਨਾਲ ਅਮਰਜੋਤ ਅਤੇ ਉਸ ਦੇ ਮਿਊਜ਼ਿਕ ਗਰੁੱਪ ਦੇ ਦੋ ਹੋਰ ਲੋਕ ਵੀ ਆਪਣੀ ਜਾਨ ਜਿਹੜੀ ਗਵਾ ਬੈਠੇ ਸਨ। ਤੇ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਕਹਾਣੀ ਹੈ ਨਿਕਲ ਕੇ ਬਾਹਰ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਇੰਟਰਵਿਊ ਰਾਹੀਂ ਪਤਾ ਲੱਗਦਾ ਹੈ ਕਿ ਸ਼੍ਰੀਦੇਵੀ ਤੇ ਚਮਕੀਲਾ ਦੀ ਇੱਕ ਫਿਲਮ ਆਉਣ ਵਾਲੀ ਸੀਗੀ, ਪਰ ਚਮਕੀਲਾ ਨੇ ਮਨਾ ਕਰ ਦਿੱਤਾ ਸੀ ਕਿਉਂਕਿ ਉਹਨਾਂ ਨੇ ਕਿਹਾ ਮੈਂ ਹਿੰਦੀ ਨਹੀਂ ਬੋਲ ਸਕਦਾ, ਉਸ ਇੱਕ ਮਹੀਨੇ ਦੇ ਵਿੱਚ ਮੈਨੂੰ 10 ਲੱਖ ਰੁਪਏ ਦਾ ਨੁਕਸਾਨ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਜਿਹੜੀਆਂ ਇਹ ਖਬਰਾਂ ਚਮਕੀਲੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਹੁਣ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦੀ ਦੁਬਾਰਾ ਤੋਂ ਲੋਕ ਉਹਨਾਂ ਦੇ ਬਾਰੇ ਜਾਣਨਾ ਚਾਹੁੰਦੇ ਨੇ, ਖੋਜ ਕਰ ਰਹੇ ਨੇ, ਕਿਉਂਕਿ ਚਮਕੀਲਾ ਜੋ ਕਿ ਦਿਲਜੀਤ ਦੋਸਾਂਝ ਦੀ ਮੂਵੀ ਆਉਣ ਵਾਲੀ ਹੈ, ਜੋ ਕਿ ਹੁਣ ਆ ਵੀ ਚੁੱਕੀ ਹੈ, ਨੈਟਫਲਿਕਸ ਦੇ ਉੱਪਰ ਵੀ ਤੁਸੀਂ ਹੁਣ ਦੇਖ ਸਕਦੇ ਹੋ। ਪਰਿਣੀਤੀ ਚੋਪੜਾ ਦਿਲਜੀਤ ਦੋਸਾਂਝ ਦੇ ਨਾਲ ਜਿਹੜਾ ਹੈ ਫੀਮੇਲ ਆਰਟਿਸਟ ਰਾਹੀਂ ਜਿਹੜਾ ਕੰਮ ਕਰ ਰਹੇ ਨੇ। ਪਰਿਣੀਤੀ ਚੋਪੜਾ ਜੋ ਕਿ ਉਹਨਾਂ ਦੀ ਪਤਨੀ ਅਮਰਜੋਤ ਕੌਰ ਦੀ ਭੂਮਿਕਾ ਨਿਭਾ ਰਹੇ ਨੇ। ਤੁਸੀਂ ਵੀ ਜ਼ਰੂਰ ਆਪਣਾ ਰਿਵਿਊ ਦੇਣਾ ਇਸ ਮੂਵੀ ਨੂੰ ਲੈ ਕੇ, ਜੇਕਰ ਤੁਸੀਂ ਇਹ ਮੂਵੀ ਦੇਖ ਚੁੱਕੇ ਹੋ ਤਾਂ।